ਦੱਸੋ।
ਹੋਰ ਬਈ ਬੋਲ ਬੋਲ ਮੁੱਲ ਬੋਲ ਕੇ ਕਰਾ।
ਆ ਵੀ ਗੱਬਣਾ।
ਉਹ ਤੂੰ ਆ ਦੱਸ ਕੀ ਮੰਗਦਾ ਹੈ?
ਅਰੇ ਮੇਰੇ ਛੋਟੇ ਭਰਾ ਨੂੰ ਪੁੱਛ ਲੈਂਦੇ।
ਜੋੜੀ ਦਾ ਕੱਲੀ ਨਹੀਂ, ਕੱਲੀ ਦਾ 27,000 ਰੁਪਏ।
ਹਾਂ ਹਾਂ, ਦੋਵਾਂ ਦਾ, ਦੋਵਾਂ ਦਾ।
ਇੱਕ ਉਹ ਆ ਜੀ, ਕਿੱਧਰ ਗਈ ਉਹ?
ਆਓ ਤੀ ਤੂੰ ਆ ਪਾ ਲਾਂਦਾ ਯਾਰ ਸੂਣ ਵਾਲੀ ਨੇੜੇ।
ਜ਼ਿਆਦਾ ਨੇੜੇ ਕੰਮ ਨਹੀਂ।
ਆਹਾ ਹੈ।
ਹਾਂ।
ਲਓ ਜੀ, 6 ਦੰਦ ਆ ਜੀ।
ਛੇ ਦੰਦਾ।
ਹਾਂ, ਦੋਵਾਂ ਦਾ ਦੱਸ ਦੇ ਭਾਈ ਕੀ ਮੰਗਦਾ ਹੈ?
ਜੋੜੀ ਦਾ 55 ਜੀ।
ਹੈਂ?
ਬਸ ਤੂੰ ਦੇਣਾ ਹੁਣ ਤਾਂ।
ਚਲੋ ਆ ਵੀ ਪਾ ਲਿਓ, ਆ ਹੀ ਪਾ ਲਿਓ।
ਹੈਂ? ਆ ਵੀ ਪਾ ਦੇ।
ਨਹੀਂ, ਫੋਨ ਆ ਗਿਆ ਬੱਕਰਾ ਵਾਲਾ ਬੰਦਾ ਬਾਹਰ।
ਚੱਲਦੇ ਆ ਬਸ। ਹਾਂ, ਦੋ ਤਿੰਨਾਂ ਦਾ ਦੱਸ ਕੀ ਮੰਗਦਾ?
ਤਿੰਨਾਂ ਦਾ 75,000 ਰੁਪਏ ਜੀ।
ਆ ਜਾ।
ਤਿੰਨਾਂ ਦਾ 75 ਮੰਗਦਾ ਬਈ। ਤੁਸੀਂ ਦੱਸੋ ਕੀ ਕਰਨਾ ਹੈ?
ਮੈਨੂੰ ਨਹੀਂ ਪਤਾ ਜੀ, ਤੁਸੀਂ ਦੱਸੋ।
ਮੈਨੂੰ ਕੀ ਪਤਾ, ਮੈਨੂੰ ਫਿਰ ਕੱਲ ਨੂੰ ਕਹੇਗਾ ਮਹਿੰਗੀਆਂ ਦਬਾਤੀਆਂ ਪਿੰਡ ਜਾ ਕੇ।
ਆ ਜਾਓ ਫਿਰ, ਇੱਕ ਮਿੰਟ ਆਇਓ।
ਕਿਉਂ ਵੀ ਤੈਨੂੰ 100 ਆਉਣਗੇ ਦੇਖਣ ਹੋੜੇ ਮਾਰਨਾ। ਕਿੱਥੇ ਫਸ ਗਿਆ ਰਾਜੂ ਠੱਗ ਨੂੰ? ਤੂੰ ਤਾਂ ਮਰਵਾਤਾ ਜੀ, ਮਜਾਤਾ ਤੀ। ਮੈਨੂੰ ਸਲਾਹ ਕਰਕੇ ਦੱਸ। ਹਾਂ,
ਸੱਦ ਕੇ ਲਿਆਇਆ ਸਾਡੇ ਕੋਲ ਪੱਠਾ ਤੋਂ। ਪੱਠਾ ਸਾਡੇ ਵਾਲੇ ਫਿੱਟ ਕਰਿਆ ਸੀ ਇਹਨਾਂ ਨੇ। ਉਹਨਾਂ ਦਾ ਤੂੰ ਸਵੇਰ ਅੱਜ ਦੇ ਨਿਕਲੋ, ਉੱਥੇ ਹੀ ਖੜੇ ਸੀ ਉਦੋਂ ਦੇ।
ਇਹਦਾ ਦੁਬਾਰੇ ਵੀ ਤੋਰੇ ਨੇ ਮੈਨੇ ਪਤੰਦਰਾ।
ਉੱਥੋਂ ਹੀ ਖੜੇ ਸੀ, ਤੂੰ ਦੁਬਾਰੇ ਕੱਢ ਕੇ ਲਿਆਇਆ ਹਾਕ ਮਾਰ ਕੇ। ਮੇਰੇ ਕੋਲ ਤਿੰਨੇ ਖੜੇ ਆ ਇਹ।
ਉਹ ਦੁਬਾਰੇ ਫੇਰ ਵੀ ਤੋਰੇ ਨੇ ਮੈਂ।
ਉਹ ਦੁਬਾਰੇ ਹੀ ਖੜੇ ਜਦੋਂ ਤੂੰ ਆਖਿਆ ਉਹ ਇੱਧਰ ਆਓ, ਤਾਂ ਉਦੋਂ ਸੱਦ ਕੇ ਗੱਲ ਤਾਂ ਕਰਦੇ ਤੈਨੂੰ, ਉੱਥੇ ਹੀ ਖੜੇ ਸੀ।
ਆਹ ਪੱਠਾਂ ਤੇ ਗਏ ਤੇ ਤੁਸੀਂ
ਹਾਂ, ਹੋ ਤੇ ਉੱਥੋਂ ਖੜੀ ਆਇਆ।
ਫਿੱਟ ਨੇ।
ਫਿੱਟ ਕਰਨੇ। ਹਾਂ, ਹੁਣ ਤੇਰੇ ਹਾਕ ਮਾਰੀ ਤੋਂ ਬੇਫਿੱਟ ਕਰ ਗਏ।
ਓਏ ਉਦੋਂ ਬਾਅਦ ਤਾਂ ਇਹ ਉਰਾਂ ਖੜ ਗਏ ਤੇ ਆ ਕੇ
ਨਹੀਂ ਰਾਜੂ ਨਾਲ ਗੱਲ ਹੀ ਨਹੀਂ ਹੋਈ ਯਾਰ, ਹੱਥ ਮਾਰੀ ਆ।
ਨਹੀਂ, ਮੈਨੂੰ ਇਹਨੇ ਬਾਹ ਮੁੰਡਾ ਦੇਖ ਕੇ ਉਹਨੇ ਉੱਥੇ ਖੜੇ ਸੀ, ਵਿੱਚ ਵਿੱਚ
ਇਧਰੋਂ ਖੜੇ ਨੂੰ ਮਾਰੇ, ਮੈਂ ਆਜੋ ਚੱਲੀਏ।
ਨਾ ਨਾ, ਉੱਥੇ ਤਾਂ ਗੱਲ ਹੀ ਨਹੀਂ ਹੋਈ ਆਪਣੀ ਕੋਈ।
ਵੇਖੇ ਬੱਚੇ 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 ਵੇਖੀ ਜਾਂਦੇ, ਸਾਰਾ ਕੁਝ ਵੇਖ ਕੇ ਬੱਚੇ ਪਵਾ ਕੇ ਫਿੱਟ ਕਰਕੇ ਤੇ ਜਦੋਂ ਤੈਨੂੰ ਕਹਿੰਦੇ ਸੱਦਣ ਗਏ, ਤੂੰ ਹਾਕ ਮਾਰ ਕੇ ਤੂੰ ਆਖਿਆ ਇੱਧਰ,
ਨਹੀਂ, ਉਹ ਕੋਈ ਗੱਲ ਨਹੀਂ। ਤੇਰਾ ਕਿਹੜਾ ਮੇਰਾ ਤੂੰ ਦੁਸ਼ਮਣ ਹੈ। ਮੈਂ ਤਾਂ ਸਮਾਂ ਕਹਿਣਾ ਵੀ ਵਿਕਣ ਕਿਸੇ ਦੀਆਂ।
ਉਹ ਤੂੰ ਆਖਿਆ ਆਇਆ ਇੱਧਰ ਆ, ਉੱਥੋਂ ਫੇਰ ਆਏ।
ਨਹੀਂ, ਮੈਂ ਤਾਂ ਇਹ ਕਹਿੰਦੇ ਸੀ ਵੀ ਦੇ, ਉਹ ਕਹਿੰਦੇ ਨੇ ਇਹਨਾਂ ਦਾ 45,000 ਰੁਪਈਆ।
ਕੋਈ ਗੱਲ ਨਹੀਂ ਕਹੀ ਜਾਂਦੇ ਜੀ।
ਇਹੀ ਯਾਰ
ਹੁਣ ਦੱਸੋ ਕੀ ਕਰਾਂ?
ਤੈਨੂੰ ਵੇਖ ਲਾ, ਮਾਲ ਮੁੱਲ ਲਵਾ ਲਾ,
ਮਾਲ ਮੁੱਲ ਲਾ ਦੇ।
ਮਾਲ ਮੁੱਲ ਤਾਂ ਹੁਣ ਇੱਕ ਤਾਂ ਹਜੇ ਦੂਰ ਹੈ, ਆ ਵੀ ਮਹੀਨਾ ਕੱਢੂ, ਉਹ ਵੀ 25 ਦਿਨ ਕੱਢੂਗੀ।
ਗੱਬਣਾ ਬੱਕਰੀਆਂ ਦਿਨਾਂ ਦੇ 6 ਦੰਦ ਮਹੀਨਾ ਗੱਬਣਾ ਦੀ ਗਰੰਟੀ ਫੁੱਲ ਆ, ਚੰਗੇ ਬੋਕ ਤੋਂ ਬਣੀ ਆ ਰਾਜੂ। ਉਹ ਗੱਲ ਨਹੀਂ ਵੀਰੇ, ਆਪਾਂ ਫੁੱਲ ਫੁੱਲ
ਬਾਹਰ ਚੰਗੇ
45 ਦੀਆਂ ਤਾਂ ਨਹੀਂ ਭਾਈ ਮਿਲਣੀਆਂ।
ਗਰੰਟੀ ਦਊਂਗਾ ਵੀਰੇ, ਡੱਬੇ ਬੋਕ ਤੋਂ ਬਣੀ ਆ।
ਹੋਰ ਕਰਾਂ ਕੁਛ ਹੈ?
ਦੇਖ ਲਓ ਜੀ,
ਤੁਸੀਂ ਦੱਸੋ।
ਕਰ ਦਿਓ ਥੋੜਾ ਬਹੁਤ।
ਵੇਖਿਆ ਇਹ ਕੀ ਕਹਿੰਦੇ ਵਿੱਚ 67,000 ਦਾ ਮੁੱਲ ਆਪਣਾ 67,000 ਵਿੱਚ ਪੀਲੀ ਮੰਡੀ।
ਲੈ ਬਾਈ, ਪੂਰੇ 50 ਦੀਆਂ ਦੇ।
ਹਾਂਜੀ, ਨਹੀਂ ਹੋਣਾ ਵੀਰੇ, ਕੋਈ ਗੱਲ
ਨਹੀਂ, ਰਹਿਣ ਦਿਓ।
ਹੈ, ਕੀ ਗੱਲ ਹੋ ਗਈ?
ਨਹੀਂ ਹੋਣਾ ਵੀਰੇ,
ਬਸ ਹੋਰ ਕੀ, 45 ਤੋਂ 50 ਆ ਗਏ ਆਪਾਂ, ਅਗਲਾ ਹੈ ਨਹੀਂ।
ਕੋਈ ਗੱਲ ਨਹੀਂ। ਬੱਕਰੀਆਂ ਬਾਈ 6-6 ਦੰਦ ਆ, ਚੀਜ਼ਾਂ ਵੇਖ ਤੂੰ ਕੀ
ਦੇਖ ਲਓ ਮਾੜਾ ਮੋਟਾ ਕੋਈ ਫਰਕ ਹੈ।
ਚੀਜ਼ਾਂ ਦੇ ਮੁੱਲ ਆਈ ਚੀਜ਼ਾਂ ਦੇ।
ਗੱਲ ਐ। ਐ ਕੋਈ ਦੇਸੀ ਨਹੀਂ ਇਹ ਬੱਕਰੀਆਂ ਹੈ, ਕੋਈ ਕਿੰਨਾ ਦੇਵੇ, ਆਪਾਂ ਦੇਣਦਾਰ ਆ।
ਬੱਕਰੀਆਂ ਨਹੀਂ ਮਾੜੀਆਂ ਹੈਗੀਆਂ ਹੈ,
ਆ ਲੈ ਮੇਲੇ ਚ ਘੁਮਾ ਦੇ ਆ, ਤਿੰਨੇ ਛੱਡ ਦੇ ਰਾਜੂ, ਖੜ ਜਾ, ਇੱਕ ਛੱਡਿਆ।
ਛੱਡ ਦੇ ਛੱਡ ਦੇ ਛੱਡ ਦੇ, ਛੱਡ ਦੇ ਛੱਡ ਦੇ ਲੈ।
ਆ ਲੈ ਚੀਜ਼ ਲਈ ਹੈ ਨਾ ਵੀਰੇ ਇਹ। ਆ ਲੈ ਕੋਈ ਉਹ ਨਹੀਂ, 6 ਦੰਦ 6 ਦੰਦ ਹੀ ਦੱਸਿਆ ਨਹੀਂ ਤੈਨੂੰ ਕੋਈ ਗੱਲ ਆ।
ਨਵੀਆਂ ਨੇ, ਨਵੀਆਂ ਨੇ।
ਹਾਂ,
ਉਰੇ ਲਿਆ ਫੜ ਕੇ ਯਾਰ, ਮੈਂ ਵੱਢਾਂ ਦਾ ਇਹਨਾਂ ਦਾ।
ਬੋਲੋ ਬਾਈ ਜੀ।
ਲੈ ਮੈਂ ਲਿਆਉਣਾ ਫੜ ਕੇ।
ਲੈ ਲਿਆ ਫੜ ਕੇ।
ਇੱਕ ਹੋਰ ਹੀ ਕਾਲੀ
ਹੈ, ਚੁੱਪ।
2000 ਹੋਰ ਦੇ ਦਿਓ।
ਕਿਹੜੀ ਰੱਸੀ ਵਾਲੀ ਦੀ ਇੱਕ ਵਾਰ ਖੁੱਲਦੀ ਹੈ।
ਤੁਸੀਂ ਕਿੰਨਾ ਮੰਗਦੇ?
ਮੈਂ 75,000 ਮੁੱਲ ਕੀਤਾ ਸੀ।
ਉਹ ਬਈ ਐ 75 ਨਾਲ ਨਹੀਂ ਵਿਕਣੀਆਂ ਛੋਟੇ ਭਾਈ, ਮਰਜ਼ੀ ਨਾਲ ਵਿਕਣੀਆਂ ਨੇ, ਨਵੇਂ ਬੰਦੇ ਨੇ, ਮਰਜ਼ੀ ਨਾਲ ਲੈਂਦੇ ਨੇ ਇਹ।
ਕੋਈ ਗੱਲ ਨਹੀਂ, ਮਾਲ ਮੁੱਲ ਹੀ ਮਾਲ, ਕੋਈ ਗੱਲ ਨਹੀਂ ਰਾਜੂ, ਮਾਲ ਮੁੱਲ ਹੀ।
ਮੇਰੀ ਵੀ ਨਹੀਂ ਮੰਨਦੇ, ਮੇਰੀ ਕੀ ਚੱਲੂਗੀ, ਮੈਂ ਕਿਵੇਂ ਕਰਾਂ?
ਨਹੀਂ ਨਹੀਂ, ਕੋਈ ਨਹੀਂ, ਨਹੀਂ ਨਹੀਂ, ਕੋਈ ਚੱਕਰ ਨਹੀਂ।
ਆਉਣੇ ਤਾਂ ਮਰਜ਼ੀ ਨਵੇਂ ਹੀ ਆਉਣੇ, ਬੰਦਾ ਨਵਾਂ ਹੀ ਆਉਂਦਾ, ਜਿਵੇਂ ਸੁਣਦਾ ਉਵੇਂ ਤੁਰਦਾ।
ਨਹੀਂ, ਮਾਲ ਮੁੱਲ ਹੀ ਵਿਕਣੀ, ਕੋਈ ਗੱਲ ਨਹੀਂ ਬਈ। ਚੀਜ਼ ਆ ਬਸ, ਚੀਜ਼ ਵੇਖ ਲੈ ਰਾਜੂ, ਤੇਰੇ ਸਾਹਮਣੇ ਹੀਰਾ ਆ ਲੈ
ਨਵਾਂ ਬੰਦੇ ਨੇ, ਉਹ ਵਿਚਾਰਿਆਂ ਨੂੰ ਪਤਾ ਹੀ ਨਹੀਂ ਮਾਲ ਖਰੀਦਣ ਦਾ। ਹੁਣ ਕੱਲ ਨੂੰ ਕਹਿ ਦੇਣਗੇ ਰਾਜੂ ਨੇ ਮਰਵਾਤੇ, ਤੂੰ ਤਾਂ ਵੇਚ ਕੇ ਪਾਰ ਜਾਵੇਂਗਾ, ਮੇਰਾ ਕੀ ਬਣੂਗਾ?
ਆ ਤੇ ਸਾਹਮਣੇ ਤੂੰ ਤਾਂ ਮੰਡੀ
ਇੱਕ ਵੀ ਗਲਤ ਟੱਪਾ ਮੈਥੋਂ ਨਿਕਲ ਗਿਆ ਵੀਡੀਓ 'ਚ, ਸਾਨੂੰ ਇੱਕ ਇੱਕ ਟੱਪੇ ਨਾਲ ਗਾਲ ਮਿਲਦੀ ਹੈ, ਸਿੱਧੀ ਗੱਲ ਹੈ। 50 ਬੱਕਰੀਆਂ ਨਾਲ 50 ਗਾਲਾਂ ਦਿੰਦਾ ਅਗਲਾ, ਜੇ 50 ਦਵਾਤੀਆਂ। ਸੁਣਦੇ ਹਾਂ ਅਸੀਂ ਤਾਂ ਭਾਈ ਸਭ ਦੀਆਂ ਮਾੜੀਆਂ ਚੰਗੀਆਂ, ਹਰੇਕ ਤਾਂ ਸੁਣਦਾ ਵੀ ਨਹੀਂ, ਮੈਂ ਤਾਂ ਸੁਣੀ ਜਾਂਦਾ, ਨੀਵੀਂ ਜੀ ਗਰਦਨ ਕਰਕੇ ਚੱਲੀ ਚੱਲ ਰਿਹਾ।
ਦੂਜੀ ਹਾਂ, ਇਹ ਤਾਂ ਉਹੀ ਵੈਸੇ ਗੱਲ ਸੌਲੀ ਇਹ ਫੈਸੇ ਨਹੀਂ ਵੀਰੇ, ਐਡੂ ਵੱਧ ਨਹੀਂ, ਇੱਥੇ ਰਹੂਗੀ ਇਹ, ਫੈਸੇ ਨਹੀਂ ਇਹਨੂੰ।
ਇਹ ਤਾਂ ਇੰਨੀ ਕੀ ਇਹਦਾ ਨਾ ਫਿਕਰ ਮੰਨ।
ਹਾਂ, ਇਹ ਲੈ, ਦੇਣੀਆਂ ਨੇ ਦੇਈ, ਨਹੀਂ ਦੇਣੀਆਂ ਜਮੀ ਨਾ ਦੇਈ।
ਚੱਲ ਨਹੀਂ ਹੋਣਾ ਰਾਜੂ, ਜੈ 70,000 ਨੂੰ ਲਾਇਆ, ਪੰਜ ਘੱਟ ਗਿਆ ਬਸ ਤੇਰੇ ਕਰਕੇ ਉਹ ਵੀ।
17 17,000 ਨੂੰ ਦੇ।
ਮੈਂ ਤੇਰੇ ਕਰਕੇ ਕੱਟ ਕੇ ਯਾਰ ਯਾਦ ਕਰੇਗਾ, ਨੰਬਰ ਲੈ ਜਾ ਭਲਾ ਸਾਡਾ।
ਚੀਜ਼ ਆ ਵੇਲਾ, ਐ ਨਹੀਂ ਕੋਈ ਚੱਕਰ ਕੋਈ ਉਨੀ ਕਿ ਆਪਾਂ
ਮੈਂ ਕਾਹਨੂੰ ਕਰੂੰਗਾ ਯਾਦ, ਯਾਦ ਤਾਂ ਇਹ ਕਰਨਗੇ।
ਐ ਨਹੀਂ ਆਪਣੀਆਂ ਖਰੀਦੀਆਂ ਨਹੀਂ, ਆਪਣੇ ਆਪ ਦੇ ਬੁੱਕ ਚੰਗੇ ਤੋਂ ਬਣਾਈਆਂ।
ਠੀਕ ਹੈ ਰਾਜੂ, ਮਾਲ ਹੋਰ ਵੀ ਬਥੇਰਾ।
ਖੜਾ ਹੈ ਵਾਧੂ।
ਹਾਂ ਨਹੀਂ, ਉਹ ਕੋਈ ਗੱਲ ਨਹੀਂ ਵੀਰੇ, ਚੀਜ਼ ਪਤਾ ਕੀ ਐ, ਇਹ ਚੀਜ਼ ਦਿਖਾ ਮੇਲੇ ਤੇ ਹੋਰ
ਚਲੋ ਵੇਖੋ, ਤੁਰ ਫਿਰ ਕੇ ਵੇਖੋ, ਠੀਕ ਹੈ।
ਹਾਂ, ਹੋਰ ਕੋਈ ਨਹੀਂ, ਵੇਖ ਲੈ।
ਦੱਸ। ਹਾਂ, ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ 18 ਨਹੀਂ ਰਾਜੂ,
ਇਹ ਲੈ 18 18,000 ਦੀਆਂ ਹੋ ਗਈਆਂ, ਚੱਕ ਦੇ ਦੇ 18 18 ਦੀਆਂ।
ਤੂੰ ਪੈਸੇ ਕੁਛ
ਬਸ ਹੁਣ ਨਹੀਂ ਫਿਰ, ਨਹੀਂ ਹੁਣ ਨਹੀਂ, ਤੇਰੀ ਮਰਜ਼ੀ, 18 18 ਨੂੰ ਦੇਣੀਆਂ ਨੇ ਦੇ ਦੇ, 18 18 ਨੂੰ ਦੇਣੀਆਂ ਨੇ ਦੇ ਦੇ, ਨਹੀਂ ਚੱਲੇ ਨੇ ਯਾਰ।
ਲੈ ਕੇ ਨੇ 65 ਦੀਆਂ ਦੇ ਦੂੰਗਾ, ਲੈ ਹੁਣ ਬਸ। ਉਹ ਨਹੀਂ ਬਾਹਰ ਚੱਲ ਕੋਈ ਨਹੀਂ, ਕੋਈ ਨਹੀਂ, ਗਿਣਾ ਦੋ ਜੀ।
ਚਲਿਏ
ਗਿਣਾ ਦੇ।
18 18 ਨੂੰ ਦਈਏ। ਖੁਸ਼ ਹੈ? ਜੇ ਖੁਸ਼ ਹੋ ਤਾਂ
ਗੱਲ ਕਰੋ ਰਾਏ, ਉਹਦਾ ਬੋਲ ਦਲਾਲ, ਤੁਸੀਂ ਗੱਲ ਕਰਨੀ ਹੁਣ।
ਬਹੁਤ ਸ਼ਾਇਦ ਤਾਂ
ਮਰਜ਼ੀ ਤੁਹਾਡੀ ਹੈ ਵੀਰੇ।
ਬਹੁਤ ਬੱਕਰੀਆਂ ਵੀ ਐ ਰਾਜੂ, ਪਤਾ ਕੀ ਆਪਾਂ ਉਹੀ ਗੱਲ ਨਹੀਂ ਕੀਤੀ।
ਹੈਂ 17 ਨੂੰ ਹੁਣ ਇਹ ਨਹੀਂ ਮੰਨਿਆ, ਮੈਂ ਕੀ ਕਰਾਂ ਯਾਰ?
ਆ ਲੈ, ਕੋਈ ਗੱਲ ਨਹੀਂ ਵੀਰੇ, ਲੈ ਕੋਈ ਨੀ, ਵੇਖ ਲੈ ਮੇਲਾ ਇਹੋ ਜਿਹੇ ਬੱਕਰੀਆਂ ਦਿਖਾ ਦੀ ਆਪਾਂ ਨੂੰ, ਹੋਰ ਦੱਸ ਰਾਜੂ ਚੀਜ਼ ਹੀ ਬਈ ਯਾਰ।
ਚਲੋ ਫਿਰ ਕੋਈ ਨਹੀਂ, ਮੇਲਾ ਵੇਖ ਲੈਣ ਦਿਓ ਫਿਰ।
ਹਾਂ, ਹੁਣ ਤਾਂ ਰਾਜੂ ਪਾਈ
17.5 ਨੂੰ ਲਈ ਆਪਾਂ ਮਸਤੀ ਤੇ ਦੇਈ ਜਾਂਦੇ, ਆਪਾਂ ਉਹੀ ਗੱਲ ਨਹੀਂ ਕੀਤੀ।
ਹੈਂ
ਚੀਜ਼ਾਂ ਲੈ, ਸ਼ੀਸ਼ੀ ਦੰਦ ਆ। ਰੋਟੀ ਬਣਦੀ ਮੈਂ ਤਾਂ ਵੀ ਦੇ ਦੇ, ਮੈਂ ਬੋਣੀ ਕਰਨੀ ਤਾਂ ਕਰਕੇ, ਹੋਰ ਨਹੀਂ
ਦੱਸੋ ਕੀ ਕਰਾਂ ਯਾਰ?
ਇਹ ਬੱਕਰੀਆਂ ਠੀਕ ਨੇ
ਉਹ ਤਾਂ ਬਾਕੀ ਕੋਈ ਗੱਲ ਨਹੀਂ।
ਬੱਕਰੀਆਂ ਤੁਸੀਂ ਦੇਖੋ, ਮੇਰੇ ਭਾਜੀਆਂ ਦਾ ਠੀਕ ਹੀ ਨੇ, ਐਡੇ ਤਾਂ ਤੁਸੀਂ ਵੀ ਅਣਜਾਣ ਨਹੀਂ,
ਉਹ ਤੇਰੇ ਤੇ ਕਹਿਣਾ ਰਾਜੂ,
ਸੇਣ ਦਾ ਹੋਣਾ ਜੀ।
ਅਣਜਾਣ ਤੂੰ ਵੀ ਨਾ ਰਾਜੂ ਯਾਰ।
ਹਾਂ ਤੈਨੂੰ ਵੀ ਪਤਾ, ਤੂੰ ਵੀ ਮੇਲਿਆਂ 'ਚ ਘੁੰਮਦਾ, ਚੀਜ਼ਾਂ ਲੈ ਜਿਹਦੇ ਮਰਜ਼ੀ ਵੀਰੇ ਮੰਡੀ ਦਿਖਾ ਲਾ, ਹੋਰ ਦੱਸ।
ਫਿਰ ਇਹਦਾ ਨਵੀਆਂ ਪੱਠਾਂ ਨੇ ਯਾਰ।
ਆ ਲੈ, ਆ ਲੈ।
ਆ ਲੈ ਯਾਰ, ਲੈ ਲਿਓ,
ਕਿਉਂ ਬਾਈ ਕਿਵੇਂ ਕਰਨਾ ਹੈ? ਦੱਸੋ ਥੋੜੀ ਮਰਜ਼ੀ, ਮੈਂ ਨਹੀਂ ਧੱਕਾ ਕਰਦਾ। ਜੇ ਤੁਹਾਨੂੰ ਮਨਜ਼ੂਰ ਨਾ ਲੈ ਲਓ, ਨਹੀਂ ਕੋਈ ਗੱਲ ਨਹੀਂ,
ਲੈ ਲਿਆ।
ਨਹੀਂ ਤੂੰ ਰੱਤੀ ਦਾ ਮੈਂ ਨਹੀਂ
ਓਏ
ਨਹੀਂ ਕੋਈ ਗੱਲ ਨਹੀਂ।
ਬਈ ਰਾਜੂ, ਦੇਸੀ ਆ ਵਾ ਨਵਾਂ ਨਾ, ਛੇ ਦੰਦ ਪਾਠਾ ਜੀ।
ਐਦੂ ਜ਼ਿਆਦਾ ਦੀਆਂ ਦੀਆਂ ਬਹੁਤੀਆਂ ਬੱਕਰੀਆਂ, ਨਵੀਆਂ ਬੱਕਰੀਆਂ।
ਹਾਂ।
ਹੈਂ
ਠੀਕ ਕਰਵਾ ਥੱਲੇ ਲਿਆ।
ਓਏ ਉਹ ਤਾਂ ਗੱਲ ਛੱਡ, ਪਰਚੀ ਮੈਂ ਇਹਨਾਂ ਤੋਂ ਹੀ ਕਰਵਾ ਦੂੰਗਾ।
ਬਸ ਠੀਕ ਹੈ, ਕਰ ਦਿਓ ਤੁਸੀਂ ਜਿਵੇਂ ਕੀਤਾ
ਉਹਨੇ ਨਹੀਂ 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 ਰਾਜੂ, ਤੇਰੇ ਤੇ
ਜੇ
ਸਹੀ ਹੈ ਜੀ।
ਮਾਣ ਆ।
ਸੁੱਥਣ ਸਮਿਆਲੀ ਨਾਲਾ ਇਹਨਾਂ ਤੋਂ ਪਵਾ ਦੂੰਗਾ।
ਉਹ ਨਹੀਂ ਨਹੀਂ ਨਹੀਂ, ਫਿਰ ਮੈਂ ਤੇਰੇ ਨਾਲ ਕੋਈ ਗੱਲ ਕੀ ਮੋੜੀ ਆ ਤੇਰੀ?
ਹਾਂ ਯਾਰ ਕਿੱਡੀ ਕੁ ਗੱਲ ਹੈ,
ਆਪਾਂ ਵੀ ਤੇਰਾ ਕਹਿਣਾ ਹੀ ਨਹੀਂ ਮੋੜਿਆ, ਤੈਨੂੰ ਪਤਾ ਹੀ ਆ।
ਠੀਕ ਹੈ ਰਾਜੂ
ਸੁੱਥਣ ਦੀ ਗੱਲ ਕਿੱਡੀ ਹੈ, ਨਾਲਾ ਤਾਂ ਪਾ ਦੇਣਗੇ ਵੱਟ ਕੇ ਲੀਰਾਂ ਦਾ।
ਬਾਈ।
ਜਿਵੇਂ ਤੁਸੀਂ ਕਹਿਣਾ।
ਨਹੀਂ, ਮੇਰੀ ਮਰਜ਼ੀ ਨਹੀਂ, ਤੇਰੀ ਹੈ ਵੀਰੇ।
ਬਹੁਤ
ਨਹੀਂ, ਸਾਡੀ ਹੋ ਗਈ।
ਇਹ ਗੁੱਡੇ ਗੁੱਡੀ ਵਾਲਾ ਖੇਲ ਨਹੀਂ, ਕੱਲ ਨੂੰ ਮੈਨੂੰ ਗਾਲਾਂ ਨਾ ਕੱਢੀ।
ਠੀਕ ਆ ਬਈ, ਇੰਨੀ ਬੋਣੀ ਨਹੀਂ ਬਈ ਆ ਬਸ।
ਪੁੱਗਦੀਆਂ ਨੇ 18,000 ਨੂੰ ਤੈਨੂੰ ਪੁੱਗਦੀਆਂ ਨੇ।
ਕੋਈ ਗੱਲ ਨੀ ਯਾਰ ਰਾਜੂ, ਤੇਰਾ ਕਹਿਣਾ ਮੋੜਿਆ, ਬੋਣੀ ਕਰਨੀ ਆ ਸਵੇਰੇ ਸਵੇਰੇ ਤਾਂ
ਲੈਣੀਆਂ ਨੇ ਵੀਰੇ?
ਮੋੜਦੇ ਆਪਾਂ ਵੀ ਨਹੀਂ ਫਿਰ।
ਤੂੰ ਕੰਮ ਹੀ ਬਣ।
ਮੋੜਦਾ ਨਹੀਂ?
ਬੋਣੀ ਕੀਤੀ ਆਪਾਂ ਉਹ ਤੇਰੇ ਨਾਲ ਬਈ।
ਦੇ ਦਾਂ ਸਾਈ?
ਦੇ ਦਿਓ।
ਲੈ ਭਾਈ ਸਾਈ, ਲਿਖਿਆ ਹੀ ਤੂੰ ਕਰਾਵੇਂਗਾ ਦੋਏ ਪਾਸਿਓਂ।
ਉਹਨੇ ਰਾਜੂ ਮੈਂ ਨਹੀਂ, ਮੈਨੂੰ ਮਾਰ ਪਤਾ ਕਿ ਮੈਂ ਨਹੀਂ, ਮੈਂ ਜਮਾਂ ਜੈ ਕੀਤਾ ਉਹ ਜੀ।
ਨਾ ਨਾ, ਫੇਰ ਰਹਿਣ ਦੇ, ਫੇਰ ਰਹਿਣ ਦੇ, ਫੇਰ ਰਹਿਣ।
ਚੱਲ ਯਾਰ, ਕਰਾ ਦਾਂਗੇ ਭੈਣ ਦੀ, ਕਰਾ ਦਾਂਗੇ, ਕਰਾ
ਹਾਂ, ਕਰਾ ਕਰਾ ਕਰਾ, ਦੇ ਪੈਸੇ ਓਏ, ਦੇ ਪੈਸੇ।
ਗੱਲ।
ਚੱਲ।
ਗੂਗਲ ਪੇ।
ਨਗਦ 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 ਦੇ ਦੇ ਯਾਰ,
ਗੂਗਲ ਪੇ ਚੱਲਦੀ ਐ?
ਅਰੇ
ਐਂਟਰੀਆਂ ਵੱਧ
ਨਾ ਦੇ ਦੇ ਨਾ।
ਨਹੀਂ ਯਾਰ ਬਾਈ ਯਾਰ,
ਵੱਡੀਆਂ ਹੋਣ ਦੇ।
ਉਹ ਤੂੰ 50,000 ਗੂਗਲ ਪੇ ਕਰਾ ਲੈ।
ਗੂਗਲ ਪੇ।
ਕਰਦੇ ਕਰਦੇ ਕਰ।
ਹੋਰ ਆ ਸਾਈ ਵਾਲਾ ਮੇਰਾ ਦੇ ਦੇ ਮੈਨੂੰ। ਇਹ ਚੋਂ ਕੁਛ ਕਰਾਇਆ ਹੋਇਆ ਅੱਜ ਤਾਗਾ ਤੂੰ ਐ ਥੋੜੀ ਲੋਟ ਥੋੜੀ ਹੋਣਾ।
ਕੋਈ ਨਹੀਂ, ਕੋਈ ਨੀ। ਸਹੀ ਗੱਲ ਹੈ।
ਮੈਂ ਕਹਾਂ ਚੱਲਦਾ ਨੇ।